ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੀ ਵੀਡੀਓ ਜਿਹੜੀ ਹੈਗੀ ਆ ਕਿਸਾਨ ਵੀਰੋ, ਪਿੰਡ ਰੋਡੇ ਤੋਂ ਲੈ ਕੇ ਆਏ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਮੋਗਾ ਲੱਗਦਾ ਹੈਗਾ। ਬਿਲਕੁਲ ਦੋਸਤੋ, ਜਦੋਂ ਬਾਘਾ ਪੁਰਾਣਾ ਤੋਂ ਆਪਾਂ ਕੋਟਕਪੂਰਾ ਰੋਡ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਦੋਸਤੋ ਪਿੰਡ ਆਉਂਦਾ ਹੈਗਾ ਅੱਠ ਕਿਲੋਮੀਟਰ ਦੀ ਦੂਰੀ ਤੇ ਰੋਡੇ। ਲੰਡੇ ਪਿੰਡ ਬਿਲਕੁਲ ਨਾਲ ਹੈਗਾ, ਸਮਾਲਸਰ, ਰਾਜੇਆਣਾ, ਪੰਜ ਗਰਾਈ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਹੈਗੇ ਆ ਦੋਸਤੋ। ਸੋ ਤੁਸੀਂ ਘਰੇ ਜਿਹੜੀ ਵਿਜ਼ਿਟ ਕਰਕੇ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਜਿਹੜੇ ਪਸ਼ੂ ਆ ਤੁਹਾਨੂੰ ਆਪਾਂ ਦਿਖਾਉਣੇ ਆ। ਇੱਕ jersey ਵੈੜ ਦਿਖਾਉਣੀ ਆ ਦੋਸਤੋ, ਇੱਕ ਕੈਪਟਨ ਬੁੱਲ ਦਾ ਜਿਹੜਾ ਮੇਲ ਬੱਚਾ ਹੈਗਾ, ਮੇਲ ਕਾਫ ਆ, ਉਮਰ ਵੀ ਪੁੱਛਾਂਗੇ ਕਿੰਨੀ ਹੈਗੀ ਆ। ਸੋ ਗੱਲਬਾਤ ਜਿਹੜੀ ਕਰਕੇ ਆਪਾਂ ਬਾਈ ਹੋਰਾਂ ਦੇ ਨਾਲ ਵਧੇਰੇ ਜਾਣਕਾਰੀ ਲੈਂਦੇ ਹਾਂ। ਚੱਲਦੇ ਹਾਂ ਬਾਈ ਹੋਰਾਂ ਦੇ ਕੋਲ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ। ਸੋ ਘਰੇ ਵਿਜ਼ਿਟ ਕਰਕੇ ਦੋਸਤੋ ਜਿਹੜਾ ਪਸ਼ੂ ਸੂਇਆ ਹੈਗਾ ਉਹਦੀ ਘਰੇ ਪਹੁੰਚ ਕਰਕੇ ਤਸੱਲੀ ਕਰਕੇ ਬਾਅਦ ਵਿੱਚ ਤੁਸੀਂ ਖਰੀਦ ਸਕਦੇ ਹੋ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਵੀਰ ਜੀ ਇੱਕ ਨਾਮ ਆਪਣਾ ਜ਼ਰੂਰ ਦੱਸ ਦਿਓ।
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਜੀ।
ਹਾਂਜੀ।
ਬਲਵੀਰ ਵੀਰੇ, ਆ ਜਿਹੜੀ ਆਪਣੇ ਕੋਲ ਇਹ ਵਹਿੜ ਆਈ, ਆਪਣਾ ਪਹਿਲਾਂ ਤਾਂ ਦੱਸ ਦਈਏ ਵੀਰਾਂ ਨੂੰ ਵੀ ਆਪਣਾ ਸੇਲ ਪਰਚੇਜ਼ ਦਾ ਕੰਮ ਹੀ ਆ, ਪਸ਼ੂ ਵਪਾਰ ਦਾ ਕੰਮ ਹੀ ਆ।
ਹਾਂਜੀ। ਹਾਂਜੀ।
ਤੇ ਇਹ ਵਹਿੜ ਵੀਰ ਜੀ ਕਿੰਨਵਾਂ ਸੂਆ ਆਪਣੇ ਕੋਲ ਸੂਈ ਆ?
ਇਹ ਆਪਣੇ ਪਹਿਲਾ ਸੂਆ ਜੀ।
ਪਹਿਲਣ ਸੂਈ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹ ਸੁਬਾਹ ਸੂਈ ਆ ਨੌ ਵਜੇ।
ਅੱਜ ਮਾਰਨਿੰਗ ਟਾਈਮ ਦੀ।
ਹਾਂਜੀ ਹਾਂਜੀ।
ਤੇ ਜੇਰ ਵਗੈਰਾ ਪੈ ਗਈ ਹੈ ਜੀ?
ਹਾਂਜੀ, ਜੇਰ ਵਗੈਰਾ ਪੈ ਗਈ ਆ ਜੀ, ਆਪਣੇ ਕੋਲ ਵੀਡੀਓ ਬਣੀ ਹੈ ਕਿਸੇ ਨੇ ਹਨਾ।
ਅੱਛਾ ਜੀ, ਉਹ ਬਕਾਇਦਾ ਜੇ ਕੋਈ ਦੇਖਣਾ ਚਾਹੁੰਦਾ ਵੀਡੀਓ ਤੁਸੀਂ ਹੈ ਨਾ ਸੈਂਡ ਕਰ ਸਕਦੇ ਜੀ।
ਹਾਂਜੀ।
ਸੋ ਦੋਸਤੋ ਪਹਿਲਾ ਸੂਆ ਸੂਈ ਤੇ ਵੀਰ ਜੀ ਦੰਦੋਂ ਕਿਵੇਂ ਹੈਗੀ ਆ?
ਇਹ ਅਜੇ ਖੀਰੀ ਹੈ ਜੀ। ਦੰਦੋਂ ਖੀਰੀ ਹੈ ਜੀ, ਹਜੇ ਉੱਨੀ ਮਹੀਨਿਆਂ ਦੀ ਹੋਈ ਹੈ।
ਦੰਦੋਂ ਖੀਰੀ ਆ। ਠੀਕ ਆ, ਉੱਨੀ ਮੰਥ ਏਜ ਆ, ਦੰਦੋਂ ਖੀਰੀ ਆ ਦੋਸਤੋ।
ਹਾਂਜੀ।
ਤੇ ਅਡਰ ਦੀ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ, ਬਾਅਦ ਵਿੱਚ ਬਿਲਕੁਲ ਜਿਹੜਾ ਮੁੱਲ ਹੈਗਾ ਉਹ ਵੀ ਆਪਾਂ ਬਾਈ ਤੋਂ ਪੁੱਛਾਂਗੇ। ਬਿਲਕੁਲ ਤੁਸੀਂ ਵੇਖੋਗੇ ਥਣਾਂ ਦੀ ਕੁਆਲਿਟੀ ਜਿਹੜੀ ਆ ਉਹ ਚੰਗੀ ਹੈਗੀ ਵੀਰਿਓ, ਵਿੱਥ ਵਿਰਲ ਬਹੁਤ ਵਧੀਆ ਹੈਗੀ ਆ, ਬਿਲਕੁਲ ਨਿਖੜਵੇਂ ਥਣ ਨੇ, ਚੰਗਾ ਮੋਟਾ ਥਣ ਆ ਦੋਸਤੋ, ਮੁੱਠੀ ਵਾਲਾ ਥਣ ਲੱਗਾ ਹੈ। ਪਹਿਲੀ ਵੈੜ ਹੈ, ਪਹਿਲਾਂ ਸੂਆ ਜਿਹੜਾ ਦੋਸਤੋ ਇਹ ਵੈੜ ਸੂਈ ਹੈਗੀ ਹੈ। ਤੇ ਮਗਰ ਮੇਲ ਕਾਫ ਆ ਗਿਆ ਜੀ, ਮਗਰ ਬੱਚਾ ਆ ਗਿਆ ਨਾ ਜੀ, ਮਗਰ ਬੱਚਾ ਆ ਗਿਆ।
ਹਾਂਜੀ, ਅੱਛਾ ਜੀ। ਹਾਂਜੀ।
ਬੱਚਾ ਜਿਹੜਾ ਦੋਸਤੋ ਤੁਸੀਂ ਦੇਖ ਸਕਦੇ ਜੀ, ਅੱਜ ਮਾਰਨਿੰਗ ਟਾਈਮ ਦੀ ਜਿਹੜੀ ਇਹ ਸੂਈ ਆ। ਠੀਕ ਆ, ਤੇ ਕੁਝ ਬੌਲਾ ਚੋਇਆ ਹੈਗਾ ਬਾਈ ਜੀ?
ਹਾਂਜੀ, ਬੋਲਾ ਜੀ ਕੁਛ ਆਪਾਂ ਇਹਨੂੰ ਬੱਚੇ ਨੂੰ ਚੁੰਘਾਇਆ ਜੀ ਤੇ ਸੱਤ ਕਿਲੋ ਬੋਲਾ ਜੀ, ਸੱਤ ਅੱਠ।
ਅੱਛਾ ਜੀ, ਤੇ ਬਾਕੀ ਚੁਆਈ ਕਿਵੇਂ ਲੱਗੀ ਹੈਗੀ?
ਹਾਂਜੀ।
ਪੋਲੀ ਚੁਆਈ ਹੈ ਵੈਸੇ?
ਚਵਾਈ ਬਹੁਤ ਪੋਲੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਆ ਲਓ ਦੋਸਤੋ, ਆ ਤਾਜ਼ਾ ਬਿਲਕੁਲ ਜਿਹੜੀ ਅੱਜ ਮਾਰਨਿੰਗ ਟਾਈਮ ਦੀ ਸੂਈ ਆ। ਤੇ ਇਹਨੂੰ ਖੋਲ ਕੇ ਵੀਰੇ ਮਾੜਾ ਕੱਢ ਦਈਏ ਬਾਹਰ, ਦਿਖਾ ਦਈਏ। ਬਾਕੀ ਦੋਸਤੋ ਆਓ ਆਪਣੀ ਇੱਕ ਡੰਗ ਦੀ ਦੋ ਡੰਗ ਦੀ ਜਿਹੜੀ ਚੁਆਈ ਆ ਤਸੱਲੀ ਨਾਲ ਤੁਸੀਂ ਜ਼ਰੂਰ ਕਰ ਲਿਓ ਘਰ ਪਹੁੰਚ ਕੇ। ਤੇ ਵੀਰ ਕੋਲੇ ਅੱਗੇ ਤੋਂ ਵੀ ਜਿਹੜੀਆਂ jersey ਦੇ ਵਿੱਚ ਵਹਿੜਾਂ ਆਉਣਗੀਆਂ, ਚੰਗੇ ਪਸ਼ੂ ਲੈ ਕੇ ਆਉਂਦੇ ਨੇ। ਤੇ ਕੱਢ ਲਓ ਜੀ ਬਾਹਰ, ਤੋਰ ਲਈਏ। ਫੇਸ ਕੁਆਲਿਟੀ ਚੰਗੀ ਹੈਗੀ ਦੋਸਤੋ, ਛੋਟਾ ਜਿਹਾ ਫੇਸ ਹੈਗਾ, ਪਿਓਰਟੀ ਜਿਹੜੀ ਹੈਗੀ ਹੈ ਦੋਸਤੋ jersey ਵਹਿੜ ਦੇ ਵਿੱਚ। ਹਜੇ ਪਹਿਲਾ ਸੂਆ ਦੋਸਤੋ ਸੂਈ ਆ, ਤਕਰੀਬਨ ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਤੋਰੀਏ ਵੀਰ ਜੀ ਥੋੜ੍ਹਾ ਜਿਹਾ ਹੋਰ ਅੱਗੇ। ਆ ਲਓ ਜੀ, ਠੀਕ ਹੈ ਜੀ, ਮੋੜ ਦਈਏ। ਆ ਲਓ ਜੀ।
ਪੰਜਾਬ ਦੀ ਪੰਜਾਬ ਨੰਬਰ ਹੈ ਜੀ। ਬਾਕੀ ਹਜੇ ਗਿੱਠ ਕੱਦ ਹੋਰ ਕਰ ਜਾਣਾ ਇਹਨੇ ਜੀ।
ਹੂੰ ਹਜੇ ਨਾਲੇ ਏਜ ਦੇ ਅਕੋਰਡਿੰਗ ਦੇਖੀਏ, ਏਜ ਉੱਨੀ ਮੰਥ ਸਾਰੀ।
ਹਾਂਜੀ।
ਠੀਕ ਹੈ ਵੀਰ ਜੀ, ਢਾਈ ਸਾਲ ਤੱਕ ਦੋਸਤੋ, ਢਾਈ ਤੋਂ ਤਿੰਨ ਸਾਲ ਤੱਕ ਜਿਹੜੀ ਹਜੇ ਹਾਈਟ ਹੈਗੀ ਆ, ਹੋਰ ਵੀ ਇਸ ਵੈੜ ਨੇ ਕਰ ਲੈਣੀ ਹੈਗੀ। ਤੇ ਆ ਲਓ ਜੀ, ਤੋਰ ਲਓ ਜੀ। ਆ ਠੀਕ ਹੈ ਬਲਵੀਰ ਭਾਈ, ਜਿਹੜਾ ਮੁੱਲ ਕਰਦੇ ਆ ਕੀ ਕਰਦੇ ਆ ਇਹਦਾ?
ਮੁੱਲ ਜੀ ਇਹਦਾ ਚਾਲੀ ਹਜ਼ਾਰ ਰੁਪਇਆ ਕਰਦੇ
ਚਾਲੀ ਹਜ਼ਾਰ ਜੀ। ਤੇ ਚਾਲੀ ਹਜ਼ਾਰ ਦੇ ਵਿੱਚੋਂ ਵੀਰੇ ਮਾਨਤਾਨ ਹੋ ਜਾਏਗਾ ਨਾ?
ਹਾਂ ਹੋ
ਹੋ ਜਾਏਗਾ। ਆ ਚਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਆ, ਤੁਹਾਡਾ ਘਰ ਪਹੁੰਚਿਆ ਤਾਂ ਬਿਲਕੁਲ ਹੋ ਜਾਣਾ। ਤੇ ਵੈੜ ਦੀ ਨਰਕ ਪਰਖ ਜਿਹੜੀ ਤਸੱਲੀ ਆ, ਤੁਸੀਂ ਦੋ ਡੰਗ ਦੀ ਚਵਾਈ ਕਰ ਲਓ, ਇੱਕ ਡੰਗ ਦੀ ਕਰ ਲਓ, ਤਸੱਲੀ ਤੁਸੀਂ ਆਪ ਕਰ ਲਿਓ। ਠੀਕ ਆ। ਤੇ ਬਾਈ ਬਲਵੀਰ, ਅੱਗੇ ਦੂਜੇ ਨੰਬਰ ਤੇ ਆਪਣੇ ਕੋਲ ਹੋਰ ਨਾਗ ਜਿਹੜਾ ਸੇਲ ਹੀ ਹੈ, ਕੱਟਾ ਸੇਲ ਆ ਜੀ।
ਹਾਂਜੀ, ਇਹ ਕੱਟਾ ਜੀ।
ਅੱਛਾ ਜੀ,
ਇਹ ਜੀ ਕੈਪਟਨ ਬੋਲ ਦਾ ਬੱਚਾ ਜੀ।
ਇਹ ਕੈਪਟਨ ਬੁੱਲ ਦਾ ਬੱਚਾ।
ਹਾਂਜੀ।
ਤੇ ਜੇਕਰ ਮਦਰ ਦੀ ਗੱਲ ਕਰੀਏ ਵੀਰੇ, ਤੇ ਮਦਰ ਦਾ ਕੀ ਰਿਕਾਰਡ ਰਿਹਾ ਇਹਦਾ?
ਮਦਰ ਦਾ ਜੀ ਪੰਦਰਾਂ ਕਿਲੋ ਰਿਕਾਰਡ ਹੈ ਜੀ।
ਪੰਦਰਾਂ ਕਿਲੋ ਰਿਕਾਰਡ ਆ।
ਪੰਦਰਾਂ।
ਤੇ ਇਹਦੀ ਉਮਰ ਕਿੰਨੀ ਹੋ ਗਈ ਕੱਟੇ ਦੀ?
ਹਾਂਜੀ। ਉਮਰ ਜੀ ਇਹਦੀ ਚਾਰ ਮਹੀਨਿਆਂ ਦੀ ਉਮਰ ਹੈ ਜੀ।
ਚਾਰ ਮੰਥ ਦੀ ਏਜ ਆ ਦੋਸਤੋ। ਤੇ ਕੈਪਟਨ ਬੁੱਲ ਦਾ ਜਿਹੜਾ ਬੱਚਾ ਹੈਗਾ ਤੇ ਮੇਲ ਕਾਫ ਆ।
ਹਾਂਜੀ।
ਬਾਕੀ ਟੈਸਟੀਕਲ ਜਿਹੜਾ ਬੈਕ ਸਾਈਡ ਤੋਂ ਤੁਸੀਂ ਜ਼ਰੂਰ ਵੇਖ ਸਕਦੇ ਹੋ। ਆ ਲਓ ਜੀ, ਆ ਲਓ ਜੀ। ਠੀਕ ਹੈ ਜੀ। ਤੇ ਬਾਕੀ ਇਹਦਾ ਜਿਹੜਾ ਮੁੱਲ ਵੀਰ ਜੀ ਡਿਮਾਂਡ ਆ, ਉਹ ਫੋਨ ਤੇ ਕਰਨੀ ਤੁਸੀਂ?
ਮੁੱਲ ਜੀ ਇਹਦਾ ਫੋਨ ਤੇ ਕਰ ਲਓ।
ਸਰ ਆਪਾਂ ਮਾੜਾ ਜਿਹਾ ਜੋ ਮਦਰ ਵੀ ਜ਼ਰੂਰ ਦਿਖਾ ਦਈਏ। ਆ ਦੋਸਤੋ, ਜਿਹੜੀ ਇਸ ਦੀ ਮਦਰ ਹੈਗੀ ਆ ਬਾਈ ਹੋਰਾਂ ਦੇ ਕੋਲ ਘਰੇ ਹੈਗੀ ਆ, ਕਿਉਂਕਿ ਜਿਹੜੀਆਂ ਮੱਝਾਂ ਦੋਸਤੋ ਘਰ ਦੇ ਪਸ਼ੂ ਨੇ ਬਾਈ ਹੋਰਾਂ ਦੇ ਕੋਲ। ਤੇ niliravi ਦੇ ਵਿੱਚ ਜਿਹੜੀ ਇਸ ਦੀ ਮਦਰ ਹੈਗੀ ਆ, ਮੂੰਹ ਮੱਥਾ ਵੇਖੋਗੇ ਦੋਸਤੋ, ਬਿਲਕੁਲ ਅੱਖ ਮਣਕੀ ਆ, ਬਿੱਲੀ ਅੱਖ ਆ ਤੇ ਨਿਸ਼ਾਨ ਪ੍ਰੋਪਰ ਹੈਗੇ ਆ। ਤੇ ਅੱਛਾ ਵੀਰ, ਪੀਕ ਲੈਵਲ ਕਿੰਨਾ ਦੁੱਧ ਦਿੱਤਾ ਸੀ ਇਹਦੀ ਮਾਂ ਨੇ?
ਇਹਦੀ ਪੰਦਰਾਂ ਜੀ।
ਪੰਦਰਾਂ ਕਿਲੋ ਜੀ। ਹੁਣ ਮੌਕੇ ਦਾ ਕਿੰਨਾ ਦੁੱਧ ਤਿਆਰ ਹੋਊਗਾ ਜੀ?
ਹੁਣ ਜੀ ਚੌਦਾਂ ਲੀਟਰ ਹੁਣ ਤਿਆਰ ਹੈ ਜੀ ਇਸ ਟਾਈਮ।
ਚਾਰ ਮੰਥ ਦਾ ਕੱਟਾ ਦੱਸਿਆ ਜੀ, ਪੰਜ ਦਾ ਜੀ?
ਹਾਂਜੀ, ਚਾਰ ਦਾ ਜੀ।
ਚਾਰ ਮੰਥ ਦਾ ਕੱਟਾ।
ਹਾਂਜੀ।
ਠੀਕ ਆ ਬਲਵੀਰ ਭਾਈ, ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਤਿਹੱਤਰ ਪੰਜ ਚੁਰੰਜਾ ਛੱਤੀ ਅੱਠ ਚਾਲੀ।
ਹਾਂਜੀ, ਠੀਕ ਹੈ ਜੀ। ਦੋ ਨਗ ਬਾਈ ਉਹਨਾਂ ਦੇ ਕੋਲ ਦੋਸਤੋ ਹੈਗੇ ਆ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸੰਪਰਕ ਨੰਬਰ ਆ ਬਿਲਕੁਲ ਸਕਰੀਨ ਦੇ ਨੀਚੇ ਆਪਾਂ ਚੱਲਦੇ ਕਰ ਦੇਣੇ ਆ ਨੰਬਰਾਂ ਤੇ, ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਜੀ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।